ਤੁਹਾਡਾ ਅੱਜ ਤੁਹਾਨੂੰ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਨੀਲਮ ਰਾਣੀ। ਮੈਂ ਇਹੋ ਕਹਿਣਾ ਚਾਹੁੰਦੀ ਹਾਂ ਵੀ ਸ਼ਾਂਤਮਈ ਢੰਗ ਨਾਲ ਵੋਟਾਂ ਹੋਣ ਤੇ ਵਿਕਾਸ ਦੇ ਨਾਂ ਤੇ ਅਸੀਂ ਵੋਟ ਮਤਲਬ ਕਰ ਰਹੇ ਹਾਂ ਇਲੈਕਸ਼ਨ, ਤੇ ਮੈਨੂੰ ਪੂਰੀ ਉਮੀਦ ਆ ਵੀ ਮੈਂ ਜਿੱਤਾਂਗੀ ਤੇ ਬਾਕੀ ਮਾਲਕ ਨਾਲ ਹੈ। ਬਸ ਇੰਨਾ ਹੀ ਕਹਿ ਕੇ ਮੈਂ ਸ਼ੁਕਰੀਆ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਉਹ ਕਹਿੰਦੀ ਹਾਂ ਵੀ ਆਪਣਾ ਵੱਧ ਚੜ੍ਹ ਕੇ ਵੋਟ ਪਾਓ ਤੇ ਬਹੁਮਤ ਨਾਲ ਜਿਤਾਓ।
ਠੀਕ ਹੈ। ਇੱਕ ਫਾਰਮ ਆਪਣੇ ਭਰੇ ਨੇ ਨਾਮ ਦੀ ਫਾਰਮ ਭਰੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਅਸੀਂ ਨਾਮਜ਼ਦਗੀ ਫਾਰਮ ਭਰਨ ਵਾਸਤੇ ਇੱਥੇ ਐਸਡੀਐਮ ਆਫਿਸ ਤਹਿਸੀਲ ਦੇ ਵਿੱਚ ਪਹੁੰਚੇ ਹਾਂ ਤੇ ਅਸੀਂ ਵਿਕਾਸ ਦੇ ਨਾਂ ਤੇ ਜੋ ਇਲੈਕਸ਼ਨ ਐਤਕੀ ਲੜ ਰਹੇ ਹਾਂ ਜੀ, ਵਿਕਾਸ ਨੂੰ ਲੈ ਕੇ ਮੰਤਰੀ ਸਾਹਿਬ ਨੇ ਜੋ ਕਾ- ਕੰਮ ਕੀਤੇ ਆ, ਆਮ ਆਦਮੀ ਪਾਰਟੀ ਕਲੀਨਿਕ ਹੋਏ ਜਾਂ ਤੁਸੀਂ ਲਾ ਲਓ ਵੀ ਸੜਕਾਂ ਹੋਈਆਂ, ਕੋਈ ਵੀ ਬਹੁਤ ਵਧੀਆ ਕੰਮ ਮੰਤਰੀ ਸਾਹਿਬ ਨੇ ਕੀਤੇ ਆ। ਅਸੀਂ ਉਸ ਨੂੰ ਲੈ ਕੇ, ਉਸ ਮੁੱਦੇ ਨੂੰ ਲੈ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਜਨਤਾ ਵੀ ਸਾਡੀ ਸਾਥ ਦੇਊਗੀ ਤੇ ਬਹੁਮਤ ਨਾਲ ਜਿੱਤਾਂਗੇ ਜੀ।
ਅ- ਇਸ ਵੇਲੇ ਇਸ ਵੇਲੇ ਆਪਾਂ ਸਬ ਡਿਵੀਜ਼ਨ ਅਜਨਾਲਾ ਦੀ ਕੋਰਟ ਦੇ ਵਿੱਚ ਔਰ ਅਜਨਾਲਾ ਦੇ ਵਿੱਚ ਅਜਨਾਲਾ ਦੀ ਨਗਰ ਪੰਚਾਇਤ ਦੇ ਦੋ ਵਾਰਡਾਂ ਦੀ ਬਾਈ ਇਲੈਕਸ਼ਨ ਹੈ, ਜ਼ਿਮਨੀ ਚੋਣ ਹੈ। ਉਹਦੇ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਪੇਪਰ ਜਿਹੜੇ ਆ ਉਹ ਦਾਖਲ ਕਰਨ ਆਏ। ਸਾਡੀ ਭੈਣ ਜੀ ਨੀਲਮ ਰਾਣੀ ਜੀ ਵਾਰਡ ਨੰਬਰ ਸੱਤ ਤੋਂ ਔਰ ਮੇਰਾ ਛੋਟਾ ਵੀਰ ਗੁਰਦੇਵ, ਇਹ ਵਾਰਡ ਨੰਬਰ ਪੰਜ ਤੋਂ ਸਾਡੇ ਉਮੀਦਵਾਰ ਨੇ। ਅਸੀਂ ਪਿਛਲੇ ਕਈ ਦਿਨਾਂ ਤੋਂ ਕੰਪੇਨ ਸ਼ੁਰੂ ਕੀਤੀ ਹੈ, ਪਰ ਅੱਜ ਕਿਉਂਕਿ ਆਖਰੀ ਦਿਨ ਹੈ ਪੇਪਰ ਦਾਖਲ ਕਰਨ ਦਾ, ਸੋ ਪੇਪਰ ਦਾਖਲ ਕੀਤੇ ਹੈ ਤੇ ਬਕਾਇਦਾ ਅੱਜ ਤੋਂ ਬਾਅਦ ਜਿਹੜੀ ਆ ਕੰਪੇਨ ਸ਼ੁਰੂ ਹੋਊਗੀ ਔਰ ਅਸੀਂ ਵਿਕਾਸ ਦੇ ਮੁੱਦੇ ਦੇ ਉੱਤੇ ਚੋਣ ਲੜਾਂਗੇ। ਕੋਈ ਦੂਸ਼ਣਬਾਜ਼ੀ ਵਾਲੀ ਪੋਲਿਟਿਕਸ ਨਹੀਂ ਕਰਦੇ। ਦੂਸ਼ਣਬਾਜ਼ੀ ਵਾਲੀ ਪੋਲਿਟਿਕਸ ਉਹ ਕਰਦੇ ਆ ਜਿਨ੍ਹਾਂ ਨੇ ਕੰਮ ਨਹੀਂ ਕੀਤਾ। ਸੋ ਅਸੀਂ ਕੰਮ ਕੀਤਾ। ਅਜਨਾਲੇ ਦੀਆਂ ਦੋ ਵਾਰਡਾਂ ਦੇ ਘਰ ਘਰ ਜਾਵਾਂਗੇ। ਜੋ ਕੰਮ ਅਸੀਂ ਪੌਣੇ ਤਿੰਨ ਸਾਲ ਦੇ ਵਿੱਚ ਕੀਤਾ ਹੈ, ਉਹ ਕੰਮ ਦੀ ਰਿਪੋਰਟ ਜਿਹੜੀ ਹੈ ਉਹਨਾਂ ਦੋ ਵਾਰਡਾਂ ਦੇ ਆਪਣੇ ਸੂਝਵਾਨ ਵੋਟਰਾਂ ਨੂੰ ਦਾਂਗੇ ਔਰ ਲਾਜ਼ਮੀ ਜਿਹੜਾ ਕੱਲਾ ਇੱਥੇ ਹੀ ਨਹੀਂ, ਪੂਰੇ ਪੰਜਾਬ ਚ, ਅੰਮ੍ਰਿਤਸਰ ਚ ਅਸੀਂ ਮਤਲਬ ਜਿਹੜੀ ਇਹ ਚੋਣ ਦੇ ਵਿੱਚੋਂ, ਜਿੱਦਾਂ ਜ਼ਿਮਨੀ ਚੋਣਾਂ ਚੋਂ ਹੁਣੇ ਹੀ ਜਿੱਤ ਕੇ ਨਿਕਲੇ, ਇਹਨਾਂ ਚੋਣਾਂ ਦੇ ਵਿੱਚੋਂ ਵੀ ਅਸੀਂ ਜਿੱਤ ਕੇ ਨਿਕਲਾਂਗੇ। ਸੋ ਮੇਰੀ ਅਜਨਾਲੇ ਦੀ ਸਾਧ ਸੰਗਤ ਨੂੰ, ਪੰਜ ਤੇ ਸੱਤ ਦੇ ਵਾਰਡ ਵਾਰਡ ਨਿਵਾਸੀਆਂ ਨੂੰ ਬੇਨਤੀ ਹੈ ਕਿ ਜੋ ਅਸੀਂ ਵਿਕਾਸ ਕੀਤਾ ਸਾਹਮਣੇ ਰੱਖ।
ਜੀ, ਇੱਥੇ ਲੜਾਈਆਂ ਜੀ, ਇੱਥੇ ਤੁਸੀਂ ਵੀਡੀਓ ਦੇਖੀ ਹੋਣੀ ਹੈ। ਉਹਦੇ ਬੜੀ ਮਾੜੀ ਗੱਲ ਹੈ ਕਿ ਉਦੋਂ ਇੱਕ ਬੜਾ ਜ਼ਿੰਮੇਵਾਰ ਲੀਡਰ ਸਾਬਕਾ ਐਮਐਲਏ ਸਾਹਿਬ ਨਾਲ ਖੜੇ ਸੀਗੇ। ਜਦੋਂ ਉਹਨਾਂ ਦੇ ਕੁਝ ਜਿਹੜੇ ਬਹੁਤ ਰਾਈਟ ਹੈਂਡ ਤੇ ਲੈਫਟ ਹੈਂਡ ਵਾਲੇ ਬੰਦੇ, ਉਹ ਕਹਿ ਰਹੇ ਸੀਗੇ ਕਿ ਕਤਲ ਹੋ ਜਾਣਗੇ ਜੀ, ਫਲਾਣ ਹੋ ਜਾਊਗਾ ਜੀ, ਠੀਕ ਹੋ ਜਾਊਗਾ। ਮੈਂ ਅਜਨਾਲਾ ਸ਼ਹਿਰ ਦੇ ਵਾਸੀਆਂ ਨੂੰ ਔਰ ਪੰਜ ਤੇ ਸੱਤ ਦੇ ਵਸਨੀਕਾਂ ਨੂੰ, ਵੋਟਰਾਂ ਨੂੰ ਮੀਡੀਆ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਘਬਰਾਉਣਾ ਨਹੀਂ ਸਰ, ਪੱਤਾ ਨਹੀਂ ਹਿੱਲਣ ਦਿਆਂਗੇ ਉਦੋਂ, ਪੱਤਾ ਨਹੀਂ ਹਿੱਲਣ ਦਿਆਂਗੇ। ਲੋਕ ਗਿੱਝੇ ਆ ਗੁੰਡਾਗਰਦੀ ਕਰਨ, ਪਰ ਕਿਸੇ ਨੂੰ ਗੁੰਡਾਗਰਦੀ ਨਹੀਂ ਕਰਨ ਦਿਆਂਗੇ। ਸਭ ਲੋਕ ਆਰਾਮ ਨਾਲ ਆਉਣ, ਆਪਣੀ ਵੋਟ ਪਾਉਣ, ਆਪਣੀ ਮਰਜ਼ੀ ਨਾਲ ਪਾਉਣ। ਉਹਨਾਂ ਨੂੰ ਜਿਹੜਾ ਵੀ ਪਸੰਦੀਦਾ ਕੈਂਡੀਡੇਟ ਉਹਨੂੰ ਵੋਟਾਂ ਪਾਉਣ। ਜਿਹੜੇ ਵੀ ਬੰਦੇ ਨੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਬਦਮਾਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਬੂਥਾਂ ਤੇ ਹੱਲਾ ਗੁੱਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਉਹਦੇ ਪੂਰੇ ਪ੍ਰਬੰਧ ਕੀਤੇ ਆ। ਅਸੀਂ ਸਖਤ ਜਿਹੜੀ ਹੈ।